ਸਾਡੇ ਸੰਗਰੂਰ ਜ਼ਿਲ੍ਹੇ ਦੇ ਇੱਕ ਸਰਪੰਚ ਨੇ ਅੱਜ ਵੱਖਰਾ ਐਲਾਨ ਕਰ ਦਿੱਤਾ ਤੇ ਇਹਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਆ। ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਆਪਣੇ ਪਿੰਡਾਂ ਦੇ ਸਰਪੰਚ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਓ। ਪਿਛਲੇ ਦਿਨੀ ਸਰਕਾਰ ਨੇ ਇੱਕ ਐਲਾਨ ਕੀਤਾ ਸੀ, ਜੋ ਸਰਪੰਚ ਜਾਂ ਨੰਬਰਦਾਰ ਕਿਸੇ ਸਮਗਲਰ ਦੀ ਜ਼ਮਾਨਤ ਕਰਵਾਵੇਗਾ, ਸਾਵਧਾਨ ਹੋ ਜੇ, ਉਹਦੇ ਅਹੁਦੇ ਵੀ ਖੁੱਸ ਸਕਦੇ ਆ। ਸਰਪੰਚ ਵਿਚਾਰੇ ਬੁਰੀ ਤਰ੍ਹਾਂ ਫਸ ਗਏ ਸੀ। ਜੇ ਤਾਂ ਜ਼ਮਾਨਤਾਂ ਕਰਾਉਂਦੇ ਆ ਅਹੁਦੇ ਖੁੱਸਦੇ ਆ, ਨਹੀਂ ਜ਼ਮਾਨਤਾਂ ਕਰਾਉਂਦੇ ਤਾਂ ਸਮਗਲਰ ਲੱਤਾਂ ਕੁੱਟਦੇ ਆ। ਤੇ ਇਹ ਸਰਪੰਚ ਸਾਹਿਬ ਸੁਰਿੰਦਰ ਸਿੰਘ ਬਿੱਲਾ ਚੂਲੜ ਦੇ ਨਾਮ ਤੋਂ ਮਸ਼ਹੂਰ ਨੇ ਤੇ ਇਹਨਾਂ ਨੇ ਇੱਕ ਰੈਲੀ ਕਰਕੇ ਸਾਰੇ ਸਰਪੰਚਾਂ ਨੂੰ ਹੌਸਲਾ ਦਿੱਤਾ, ਜੇ ਕਿਸੇ ਵੀ ਸਰਪੰਚ ਜਾਂ ਨੰਬਰਦਾਰ ਨੂੰ ਕਿਸੇ ਸਮਗਲਰ ਦੀ ਧਮਕੀ ਆਉਂਦੀ ਆ ਵੀ ਮੈਨੂੰ ਦੱਸਿਓ, ਮੈਂ ਤੁਹਾਡੇ ਨਾਲ ਖੜਾਂਗਾ। ਤੇ ਸੱਚੇ ਮਨ ਨਾਲ ਨੀਡਰ ਹੋ ਕੇ ਤੁਸੀਂ ਨਸ਼ਿਆਂ ਦੇ ਖਿਲਾਫ ਲੜੋ, ਪੰਜਾਬ ਬਚਾਓ। ਤੇ ਨਾਲ ਦੀ ਨਾਲ ਸਰਪੰਚ ਸਾਹਿਬ ਨੇ ਇਹ ਵੀ ਬੇਨਤੀ ਕੀਤੀ, ਕਿਸੇ ਕੁੜੀ ਨੂੰ ਸਹੁਰੇ ਤੰਗ ਪਰੇਸ਼ਾਨ ਕਰਦੇ ਆ ਜਾਂ ਕਾਲਜ ਸਕੂਲ 'ਚ ਕੋਈ ਚਾਂਬਲੀ ਦੀ ਮੰਡੀਰ ਹੁੰਦੀ ਆ, ਉਹ ਤੰਗ ਕਰਦੀ ਆ, ਕੁੜੀਆਂ ਵੀ ਸੰਪਰਕ ਕਰ ਲੈਣ, ਤੁਹਾਡਾ ਵੀਰ ਬਿੱਲਾ ਸਰਪੰਚ ਤੁਹਾਡੀ ਮਦਦ ਲਈ ਆਵੇਗਾ। ਜੇਕਰ ਬਿੱਲੇ ਵੀਰੇ ਬਾਰੇ ਦੱਸਾਂ ਤਾਂ ਇਹ ਉਹ ਇਨਸਾਨ ਨੇ ਜਿਨ੍ਹਾਂ ਦੇ ਨਾਮ ਤੋਂ ਵੱਡੇ ਵੱਡੇ ਗੈਂਗਸਟਰ ਵੀ ਕੰਬਦੇ ਹੈਗੇ ਤੇ ਮੈਂ ਮਾਣ ਨਾਲ ਕਹਿ ਸਕਦਾਗਾ, ਜੋ ਵੀ ਬਾਈ ਕਹਿੰਦਾ ਉਹ ਕਰਦਾ। ਤੇ ਸੋਸ਼ਲ ਮੀਡੀਆ ਤੇ ਇਹੋ ਜਿਹੇ ਇਨਸਾਨਾਂ ਨੂੰ ਜ਼ਰੂਰ ਅੱਗੇ ਲਿਆਓ ਦੋਸਤੋ। ਫੇਸਬੁੱਕ, YouTube, Insta ਤੇ ਬਿੱਲਾ ਸਰਪੰਚ ਚੂਲੜ ਟੀਮ ਦੇ ਨਾਮ ਤੇ ਪੇਜ ਬਣਿਆ, ਇਹਨੂੰ ਫੋਲੋ ਕਰ ਲਿਓ। ਜੇਕਰ ਤੁਹਾਨੂੰ ਕੋਈ ਵੀ ਕੰਮ ਧੰਦਾ ਹੈ ਤਾਂ ਬਾਈ ਨਾਲ ਸੰਪਰਕ ਇਹਨਾਂ ਪੇਜਾਂ ਤੇ ਮੈਸੇਜ ਭੇਜ ਕੇ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਬਾਈ ਦਾ ਕੰਮ ਵਧੀਆ ਲੱਗਿਆ।